ਇਹ ਇੱਕ ਇਦਾਂ ਦੀ ਆਯੁਰਵੈਦਿਕ ਦਵਾਈ ਆ ਕਿ ਜਿਹੜੀ ਪਹਿਲੀ ਖੁਰਾਕ ਦੇ ਨਾਲ ਜਿੱਡਾ ਮਰਜ਼ੀ ਬੰਦੇ ਦਾ ਨਸ਼ਾ ਹੋਵੇ, ਚਿੱਟਾ ਹੋਵੇ, ਫੀਮ ਹੋਵੇ, ਡੋਡੇ ਹੋਵੇ ਜਾਂ ਕੋਈ ਵੀ ਮੈਡੀਕਲ ਨਸ਼ਾ ਹੋਵੇ, ਇਹ ਪਹਿਲੀ ਖੁਰਾਕ ਦੇ ਨਾਲ ਨਸ਼ੇ ਬੰਦ ਕਰਵਾਉਂਦੀ ਆ। ਜਿਵੇਂ ਇੰਡੀਆ ਦੇ ਵਿੱਚ ਨਾ ਪੰਜਾਬ ਨਸ਼ੇ ਦੇ ਮਾਮਲੇ ਦੇ ਵਿੱਚ ਚੌਥੇ ਨੰਬਰ ਤੇ ਆ। ਇਹ ਤੋਂ ਪਹਿਲਾਂ, ਹਾਂ, ਚੌਥੇ ਨੰਬਰ ਤੇ।
ਚੌਥੇ ਨੰਬਰ
ਇਹ ਤੋਂ ਪਹਿਲਾਂ ਤਿੰਨ ਸਟੇਟਾਂ ਅਦਰ ਹੈਗੀਆਂ ਜਿਹੜੀਆਂ ਪੰਜਾਬ ਨਾਲੋਂ ਬਹੁਤ ਜ਼ਿਆਦਾ ਨਸ਼ਾ ਆ।
ਕਿਹੜੀਆਂ ਕਿਹੜੀਆਂ?
ਹਰੇਕ ਚੌਥੇ ਦਿਨ ਇਹਦੀ ਡੋਜ਼ ਘਟਣੀ ਆ। ਮੰਨ ਲਓ ਕਿ 40, 45, 50 ਦਿਨ ਦੇ ਵਿੱਚ ਤੂੰ ਟੋਟਲੀ ਨਸ਼ੇ ਦੀ ਦਲਦਲ ਚੋਂ ਬਾਹਰ ਆ ਜਾਣਾ। ਜਿਹੜਾ ਪੇਸ਼ੈਂਟ ਸਾਡੇ ਕੋਲ ਮਨ ਬਣਾ ਕੇ ਦਿਲੋਂ ਪੂਰਾ ਧਾਰ ਕੇ ਆਉਂਦਾ ਕਿ ਮੈਂ ਦਵਾਈ ਛੱਡਣੀ ਆ, ਉਹ ਬੰਦਾ ਬੇਸ਼ੱਕ ਮੇਰੇ ਤੋਂ ਆ ਕੇ Agreement ਲੈ ਜਾਵੇ। ਜਿੰਨਾ ਮਰਜ਼ੀ ਜਿੱਦਾਂ ਦਾ ਮਰਜ਼ੀ ਨਸ਼ਾ ਕਰਦਾ ਹੋਵੇ, ਉਹਦਾ ਨਸ਼ਾ ਅਸੀਂ ਪਹਿਲੇ ਦਿਨ ਤੋਂ ਬੰਦ ਕਰਵਾਈਦਾ ਹੈ। ਬਹੁਤ ਸਾਰੇ ਨਸ਼ੇ ਇਦਾਂ ਦੇ ਜਿਹੜੇ ਸਾਡੇ ਕੋਲ 8-8 ਸਾਲ ਬਾਅਦ ਆਉਂਦੇ ਆ ਤੇ ਉਹਨਾਂ ਸਟੇਟਾਂ ਦੇ ਵਿੱਚ ਪਿਛਲੇ 4 ਸਾਲ ਤੋਂ ਚੱਲਦੇ ਆਉਂਦੇ। ਕਈ ਨਸ਼ੇ ਇਦਾਂ ਦੇ ਵੀ ਹੈਗੇ ਆ। ਬਾਰਡਰ ਨੇੜੇ ਲੱਗਦਾ, ਲੋਕਾਂ ਨੂੰ ਇਹ ਲੱਗਦਾ ਵੀ ਇੱਧਰੋਂ ਨਸ਼ਾ ਸਟਾਰਟ ਹੁੰਦਾ ਆ। ਬਾਹਰਲੀਆਂ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਇਦਾਂ ਦੇ ਨਸ਼ੇ ਆ ਜਿਹੜੇ ਅਜੇ ਇੰਡੀਆ ਦੇ ਵਿੱਚ ਐਂਟਰ ਨਹੀਂ ਹੋਏ।
ਐਂਟਰ ਨਹੀਂ ਹੋਏ।
ਨਹੀਂ, ਐਂਟਰ ਅਜੇ ਹੋਏ ਹੀ ਨਹੀਂ ਹੈਗੇ। ਕਈ ਹੋ ਚੁੱਕੇ ਆ ਪਰ ਸਾਡੇ ਪੰਜਾਬ ਤੱਕ ਨਹੀਂ ਪਹੁੰਚੇ। ਇੱਕ ਦੋ
ਉਹ ਪਹੁੰਚਣ ਵੀ ਨਾ, ਮੈਂ ਤਾਂ ਇਹ ਵੀ ਕਹਿਣਾ।
ਤੁਹਾਡਾ ਬੱਚਾ ਡੋਡੇ ਖਾਂਦਾ, ਫੀਮ ਖਾਂਦਾ, ਖਾ ਲੈਣ ਦਿਓ, ਪਰ ਜੀਭ ਵਾਲੀ ਗੋਲੀ ਦੇ ਦਵਾਈ ਦੇ ਰੂਪ ਚ ਨਾ ਉਹਨੂੰ ਬੋਲੋ। ਜ਼ਿਆਦਾ ਨਸ਼ਾ ਛੱਡਣ ਦੇ ਵਿੱਚ ਤੰਗੀ ਜੀਭ ਵਾਲੀ ਗੋਲੀ ਤੇ ਆਉਂਦੀ ਆ। ਮੈਂ ਕਿਹਾ ਜਦੋਂ ਤੁਸੀਂ ਫੀਮ ਖਾਂਦੇ, ਤੁਸੀਂ ਆਪਣੇ ਬੱਚੇ ਨੂੰ ਕਿੱਦਾਂ ਸਮਝਾਓਗੇ ਇਹ ਚਿੱਟੇ ਤੇ ਲੱਗਿਆ ਕਿੱਦਾਂ? ਕਹਿੰਦੇ ਸੀ ਘਰ ਫੀਮ ਪਈ ਹੁੰਦੀ ਸੀ, ਇਹਨੇ ਥੋੜ੍ਹੀ ਥੋੜ੍ਹੀ ਖਾਣੀ ਸ਼ੁਰੂ ਕਰਤੀ, ਇਹਦੀ ਡੋਜ਼ ਵੱਧਦੀ ਗਈ, ਇਹ ਮਾਹੌਲ ਦੇ ਵਿੱਚ ਇਦਾਂ ਦੇ ਮਾਹੌਲ 'ਚ ਜੁੜਨਾ ਸ਼ੁਰੂ ਹੋ ਗਿਆ, ਇਦਾਂ ਦੇ ਸਰਕਲ ਦੇ ਵਿੱਚ ਆ ਗਿਆ, ਜਿੱਥੇ ਚਿੱਟਾ ਲਾਉਂਦੇ ਸੀ ਇਹ ਚਿੱਟਾ ਲਾਉਣ ਲੱਗ ਪਿਆ। ਹਰ ਬੰਦੇ ਦੇ ਨਸ਼ੇ ਦੀ ਡੋਜ਼ ਦੇ ਹਿਸਾਬ ਨਾਲ ਦਾ ਟ੍ਰੀਟਮੈਂਟ ਚੱਲਦਾ ਹੈ। ਜਿੰਨੀ ਉਹਦੀ ਨਸ਼ੇ ਦੀ ਡੋਜ਼ ਹੁੰਦੀ, ਕਿਸੇ ਦੇ 5 ਡੱਬੇ ਲੱਗਦੇ ਆ, ਕਿਸੇ ਦੇ 10 ਡੱਬੇ ਲੱਗਦੇ ਆ, ਕਿਸੇ ਦੇ 3 ਡੱਬੇ ਲੱਗਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਮੇਰੇ ਨਾਲ ਅੱਜ ਸੰਦੀਪ ਸਿੰਘ ਸੱਜਣ ਜੀ ਹੋਣਗੇ। ਸਵਾਗਤ ਕਰਦੇ ਹਾਂ ਸਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਟਾਈਮ ਕੱਢਿਆ ਸਾਡੇ ਨਾਲ ਬੈਠਣ ਦਾ।
ਸੱਜਣ ਬਾਈ, ਮੈਂ ਤੁਹਾਨੂੰ ਇੱਕ ਬਿਲਕੁਲ ਕਲੀਅਰ ਤੇ ਸਪਸ਼ਟ ਗੱਲ ਪੁੱਛਦਾ, ਮੈਨੂੰ ਇੱਕ ਗੱਲ ਦੱਸੋ।
ਹਾਂਜੀ ਬਾਈ।
ਤੁਸੀਂ ਨਸ਼ੇ ਦੀ ਦਵਾਈ ਦਿੰਦੇ ਹੋ, ਨਸ਼ੇ ਛੱਡਣ ਦੀ ਦਵਾਈ ਦਿੰਦੇ ਹੋ।
ਬਿਲਕੁਲ ਬਾਈ।
ਤੁਸੀਂ ਨਸ਼ਾ ਛੁਡਾਇਆ ਵੀ ਹੋਊਗਾ ਕਈ ਲੋਕਾਂ ਦਾ।
ਬਿਲਕੁਲ ਬਾਈ।
ਬਾਹਰ ਅੰਦਰ ਵੀ ਤੁਸੀਂ ਜਾਂਦੇ ਹੋ, ਲੋਕਾਂ ਨਾਲ ਵੀ ਵਿਚਰਦੇ ਹੋ। ਮੈਂ ਇਹ ਗੱਲ ਕਹਿਣਾ ਕਿ ਪੰਜਾਬ ਇੱਕ ਨਸ਼ੇ ਦਾ ਦਲਦਲ ਕਹਿੰਦੇ ਨੇ ਲੋਕ।
ਬਿਲਕੁਲ ਜੀ।
ਉੜਤਾ ਪੰਜਾਬ ਫਿਲਮਾਂ ਬਣ ਜਾਂਦੀਆਂ ਨੇ, ਬੜੀਆਂ ਚੀਜ਼ਾਂ ਬਣ ਜਾਂਦੀਆਂ ਨੇ। ਪਰ ਜਿੱਥੇ ਆਪਣੇ ਪੰਜਾਬੀ ਕੈਨੇਡਾ ਦੇ ਵਿੱਚ ਬੈਠੇ ਨੇ, ਜਿੱਥੇ ਕੈਨੇਡਾ ਦੇ ਵਿੱਚ ਨਸ਼ਾ ਜਿਹੜਾ ਸ਼ਰੇਆਮ ਵਿਕਦਾ, ਉਹ ਲੋਕ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ ਬਿਲਕੁਲ, ਬਿਲਕੁਲ ਭਾਜੀ, ਬਿਲਕੁਲ, ਸਾਨੂੰ ਬਾਹਰੋਂ ਵੀ ਆਉਂਦੀਆਂ। ਪਹਿਲਾਂ ਤਾਂ ਤੁਹਾਡੀ ਮੈਂ ਗੱਲ ਇਹ ਕਲੀਅਰ ਕਰਨੀ ਚਾਹੁੰਦਾ ਕਿ ਅਸੀਂ ਬੋਲਦੇ ਨਾ ਕਿ ਪੰਜਾਬ ਉੜਤਾ ਪੰਜਾਬ, ਪੰਜਾਬ ਨਸ਼ੇ ਦੀ ਦਲਦਲ ਬਣ ਚੁੱਕਿਆ। ਇਹ ਮਤਲਬ ਕਿ ਇੱਕ ਬਹੁਤ ਵੱਡਾ ਹਊਆ ਵੀ ਬਣਾਇਆ ਗਿਆ ਇਸ ਚੀਜ਼ ਨੂੰ ਲੈ ਕੇ। ਹੁਣ ਜਿੱਦਾਂ ਅਸੀਂ ਨਸ਼ੇ ਦੀ ਦਵਾਈ ਦਿੰਨੇ ਆ, ਲੋਕਾਂ ਦਾ ਨਸ਼ਾ ਛੁਡਵਾਉਂਦੇ ਆ, ਅਸੀਂ ਡਾਟਾ ਚੈੱਕ ਕੀਤਾ ਕਿ ਜੇ ਦੇਖਿਆ ਜਾਵੇ ਇੰਡੀਆ ਦੇ ਵਿੱਚ ਨਾ ਪੰਜਾਬ ਨਸ਼ੇ ਦੇ ਮਾਮਲੇ ਦੇ ਵਿੱਚ ਚੌਥੇ ਨੰਬਰ ਤੇ ਆ।
ਇਹ ਤੋਂ ਪਹਿਲਾਂ, ਹਾਂ, ਚੌਥੇ ਨੰਬਰ ਤੇ।
ਚੌਥੇ ਨੰਬਰ ਤੇ।
ਇਹ ਤੋਂ ਪਹਿਲਾਂ ਤਿੰਨ ਸਟੇਟਾਂ ਅਦਰ ਹੈਗੀਆਂ ਜਿਹੜੀਆਂ ਪੰਜਾਬ ਨਾਲੋਂ ਬਹੁਤ ਜ਼ਿਆਦਾ ਨਸ਼ਾ ਆ।
ਕਿਹੜੀਆਂ ਕਿਹੜੀਆਂ?
ਮੈਂ ਉਸ ਮਤਲਬ ਕਿ ਸਟੇਟਾਂ ਦਾ ਆਪਾਂ ਜ਼ਿਕਰ ਨਹੀਂ ਕਰਨਾ ਚਾਹੁੰਦੇ। ਉਹ ਬਹੁਤ ਤਿੰਨ ਚਾਰ ਸਟੇਟਾਂ ਜਿਹੜੀਆਂ ਪੰਜਾਬ ਤੋਂ ਬਹੁਤ ਜ਼ਿਆਦਾ ਨਸ਼ਾ ਉੱਥੇ ਚੱਲਦਾ ਆ। ਬਹੁਤ ਸਾਰੇ ਨਸ਼ੇ ਇਦਾਂ ਦੇ ਜਿਹੜੇ ਸਾਡੇ ਕੋਲ 8-8 ਸਾਲ ਬਾਅਦ ਆਉਂਦੇ ਆ ਤੇ ਉਹਨਾਂ ਸਟੇਟਾਂ ਦੇ ਵਿੱਚ ਪਿਛਲੇ 4 ਸਾਲ ਤੋਂ ਚੱਲਦੇ ਆਉਂਦੇ। ਕਈ ਨਸ਼ੇ ਇਦਾਂ ਦੇ ਵੀ ਹੈਗੇ ਆ, ਬਟ ਟਾਰਗੇਟ ਕਿਹਨੂੰ ਦਿੱਤਾ ਜਾਂਦਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਆ।
ਤੁਹਾਨੂੰ ਲੱਗਦਾ ਨਹੀਂ ਧੱਕਾ ਹੋ ਜਾਂਦਾ?
ਨਹੀਂ, ਦੇਖੋ, ਇਹ ਚੀਜ਼ ਦੇ ਵਿੱਚ ਪਤਾ ਨਹੀਂ ਕੀ ਕੀ ਕਰਨਾ ਇਹਦੇ ਵਿੱਚ, ਕੀ ਨਹੀਂ ਹੈਗਾ। ਮੈਂ ਇਹ ਚੀਜ਼ ਬਾਰੇ ਮਤਲਬ ਕਿ ਕਲੀਅਰ ਨਹੀਂ ਕਰ ਸਕਦਾ, ਬਟ ਮੈਂ ਦੇਖਿਆ ਕਿ ਬਹੁਤ ਅਦਰ ਸਟੇਟਾਂ ਵੀ ਹੈਗੀਆਂ ਜਿੱਥੇ ਬਹੁਤ ਜ਼ਿਆਦਾ ਨਸ਼ਾ ਹੈਗਾ, ਪੰਜਾਬ ਨਾਲੋਂ ਵੀ ਜ਼ਿਆਦਾ। ਨਸ਼ੇ ਦੀ ਗੱਲ ਆਪਾਂ ਗੱਲ ਕਰੀਏ ਨਾ, ਨਸ਼ੇ ਦੀ ਚਪੇਟ ਦੇ ਵਿੱਚ ਆਏ ਹੋਏ ਆ, ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ। ਮੈਂ ਇੱਕ ਚੀਜ਼ ਦੇਖੀ ਹੈ ਕਿ ਜਿਹੜਾ ਨਾ ਇਹ ਚਿੱਟਾ, ਮੰਨ ਲਓ ਕਿ ਅਸੀਂ ਪੁਰਾਣੇ ਸਮੇਂ ਦੇ ਵਿੱਚ ਗੱਲ ਕਰਦੇ ਸੀ, ਲੋਕੀ ਡੋਡੇ ਖਾਂਦੇ ਆ, ਫੀਮ ਖਾਂਦੇ ਆ, ਇੱਕ ਉਹ ਨਸ਼ੇ ਦੇ ਵਿੱਚ ਲੱਗੇ ਹੁੰਦੇ ਸੀਗੇ। ਇੱਕ ਅੱਜ ਦੀ ਤਰੀਕ ਵਿੱਚ ਜਿਹੜੀ ਜਨਰੇਸ਼ਨ ਵਾ ਜਿਹੜੀ ਚਿੱਟੇ ਦੇ ਚਪੇਟ ਵਿੱਚ ਆ ਗਈ ਆ, ਉਹ ਬਹੁਤ ਖਤਰਨਾਕ ਮਾਹੌਲ ਆ, ਠੀਕ ਹੈ ਨਾ? ਉਹ ਤੋਂ ਜ਼ਿਆਦਾ ਸਾਨੂੰ ਜਿਹੜਾ ਮੈਂ ਆਪਣਾ ਆਪਣਾ ਇੱਕ ਐਕਸਪੀਰੀਅੰਸ ਦੱਸ ਰਿਹਾ, ਆਪਣਾ ਤਜਰਬਾ ਦੱਸ ਰਿਹਾ, ਜਿਹੜਾ ਅਸੀਂ ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦੇ, ਅਸੀਂ ਉਹਨਾਂ ਨਾਲ ਗੱਲ ਕਰੀਦੀ ਹੈ ਨਾ। ਇੱਕ ਤੁਸੀਂ ਹੋਰ ਚੀਜ਼ ਨੋਟ ਕਰਿਓ ਕਿ ਜ਼ਿਆਦਾਤਰ ਅੱਜ ਦੀ ਤਰੀਕ ਵਿੱਚ ਨਾ ਇੱਕ ਗੋਲੀ ਆ ਜਿਹੜੀ ਆਪਾਂ ਜੀਭ ਵਾਲੀ ਗੋਲੀ ਬੋਲਦੇ ਆ। ਜੀਭ ਵਾਲੀ ਗੋਲੀ ਅਸੀਂ ਬੋਲਦੇ ਆ ਤੇ ਵੀ ਇਹ ਸਾਡੀਆਂ ਬਹੁਤ ਮਾਵਾਂ ਭੈਣਾਂ ਇਹ ਬੋਲਦੀਆਂ ਕਿ ਹਾਂ, ਹੁਣ ਮੇਰਾ ਮੁੰਡਾ, ਹੁਣ ਮੇਰਾ ਪੁੱਤ ਨਸ਼ਾ ਛੱਡ ਚੁੱਕਿਆ, ਹੁਣ ਉਹ ਦਵਾਈ ਖਾਂਦਾ ਆ। ਆਪਾਂ ਆਮ ਗੱਲਾਂ ਸੁਣਦੇ ਆ, ਮੈਂ ਬਹੁਤ ਚੀਜ਼ਾਂ ਨੋਟ ਕੀਤੀਆਂ ਇਹ। ਬਟ ਮੈਂ ਇੱਕ ਚੀਜ਼ ਇਹ ਕਲੀਅਰ ਕਰਨੀ ਚਾਹੁੰਦਾ ਕਿ ਤੁਹਾਡਾ ਬੱਚਾ ਡੋਡੇ ਖਾਂਦਾ, ਫੀਮ ਖਾਂਦਾ, ਖਾ ਲੈਣ ਦਿਓ, ਪਰ ਉਹ ਹਾਂ,
ਨਹੀਂ, ਡੋਡੇ ਖਾਂਦਾ, ਫੀਮ ਖਾਂਦਾ, ਖਾ ਲੈਂਦਾ।
ਖਾ ਲੈਣ ਦਿਓ, ਪਰ ਜੀਭ ਵਾਲੀ ਗੋਲੀ ਦੇ ਦਵਾਈ ਦੇ ਰੂਪ ਚ ਨਾ ਉਹਨੂੰ ਬੋਲੋ, ਠੀਕ ਹੈ ਨਾ? ਉਹ ਇੱਕ ਐਦਾਂ ਦੀ ਗੋਲੀ ਆ ਜਿਹੜੀ ਤੁਹਾਨੂੰ ਟੋਟਲੀ ਇੱਕ ਸਲੋ ਪੋਇਜ਼ਨ ਆ, ਤੁਹਾਨੂੰ ਅੰਦਰੋਂ ਖਤਮ ਕਰ ਦਿੰਦੀ, ਬੰਜਰ ਕਰ ਦਿੰਦੀ ਆ। ਸਾਡੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਆ, ਸਾਰਿਆਂ ਤੋਂ ਜ਼ਿਆਦਾ ਨਸ਼ਾ ਛੱਡਣ ਦੇ ਵਿੱਚ ਤੰਗੀ ਜੀਭ ਵਾਲੀ ਗੋਲੀ ਤੇ ਆਉਂਦੀ ਆ। ਚਿੱਟਾ, ਫੀਮ, ਡੋਡੇ, ਜਿਹੜੇ ਵੀ ਸਾਡੇ ਕੋਲ ਪੇਸ਼ੈਂਟ ਆਏ ਆ, ਉਹਨਾਂ ਨੇ ਇੱਕੋ ਗੱਲ ਬੋਲੀ ਆ। ਮੈਂ ਕਿਹਾ ਇੱਕ ਤੁਹਾਨੂੰ ਤੁਸੀਂ ਮੈਨੂੰ ਪੁੱਛਦੇ ਨਾ ਵੀ ਤੁਹਾਡੇ ਕੋਲ ਤੁਸੀਂ ਕਿੰਨਾ ਨਸ਼ਾ ਛਡਾ ਚੁੱਕੇ ਆ, ਮੈਂ ਤੁਹਾਨੂੰ ਇੱਕ ਡਾਟਾ ਦੱਸਣ ਲੱਗਾ। ਸਾਨੂੰ ਡੇਲੀ ਦੇ, ਰੋਜ਼ ਦੇ 20 ਫੋਨ ਉਹ ਆਉਂਦੇ ਆ ਜਿਹੜੇ ਧੰਨਵਾਦ ਦੇ ਆਉਂਦੇ ਆ ਕਿ ਭਾਜੀ ਧੰਨਵਾਦ, ਤੁਸੀਂ ਸਾਡੀ ਜ਼ਿੰਦਗੀ ਬਚਾ ਲਈ, ਧੰਨਵਾਦ, ਤੁਸੀਂ ਸਾਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਤਾ, ਠੀਕ ਹੈ ਨਾ? ਬਟ ਜਦੋਂ ਕੋਈ ਸਾਡੇ ਕੋਲ ਜੀਭ ਵਾਲੀ ਗੋਲੀ ਵਾਲਾ ਪੇਸ਼ੈਂਟ ਆਉਂਦਾ ਹੈ, ਸਭ ਤੋਂ ਜ਼ਿਆਦਾ ਉਹਨੂੰ ਔਖਾ ਹੁੰਦਾ ਨਸ਼ਾ ਛੱਡਣਾ।
ਸਰ, ਤੁਸੀਂ ਕਿੰਨੀਆਂ ਵੀਡੀਓ ਬਣਾਉਂਦੇ ਹੋ? ਮੈਂ ਖੁਦ ਵੀਡੀਓ ਬਹੁਤ ਬਣਵਾਉਣਾ ਆ।
ਮੇਰਾ
ਲੱਗਦਾ ਲੋਕ ਅਵੇਅਰ ਨੇ?
ਨਹੀਂ, ਬਿਲਕੁਲ। ਸਾਡੇ ਹੁਣ ਦੇਖੋ, ਅਸੀਂ ਵੀਡੀਓ ਬਣਾਈ ਦੀ ਆ। ਆ ਇੱਕ ਮਿੰਟ ਦਿਓ। ਆ ਸਾਡੇ ਕੋਲ ਆ ਦਵਾਈ ਆ ਜਿਹਦਾ ਨਾਮ ਫਿਟ ਲਾਈਫ ਆ। ਇਹ ਇੱਕ ਐਦਾਂ ਦੀ ਆਯੁਰਵੈਦਿਕ ਦਵਾਈ ਆ ਕਿ ਜਿਹੜੀ ਪਹਿਲੀ ਖੁਰਾਕ ਦੇ ਨਾਲ ਜਿੱਡਾ ਮਰਜ਼ੀ ਬੰਦੇ ਦਾ ਨਸ਼ਾ ਹੋਵੇ, ਚਿੱਟਾ ਹੋਵੇ, ਫੀਮ ਹੋਵੇ, ਡੋਡੇ ਹੋਵੇ ਜਾਂ ਕੋਈ ਵੀ ਮੈਡੀਕਲ ਨਸ਼ਾ ਹੋਵੇ, ਇਹ ਪਹਿਲੀ ਖੁਰਾਕ ਦੇ ਨਾਲ ਨਸ਼ੇ ਬੰਦ ਕਰਵਾਉਂਦੀ ਆ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਣ ਲੱਗਾ। ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਆ, ਅਸੀਂ ਉਹਨੂੰ ਬੋਲੀਦਾ, ਭਾਈ ਸਵੇਰੇ ਇੱਕ ਖੁਰਾਕ ਖਾਣੀ ਆ, ਸਵੇਰੇ ਤੈਨੂੰ ਇਹ ਖੁਰਾਕ ਖਾਣ ਤੋਂ ਬਾਅਦ ਤੈਨੂੰ ਨਸ਼ੇ ਦੀ ਲੋੜ ਨਹੀਂ ਪੈਣੀ। ਹਰੇਕ ਚੌਥੇ ਦਿਨ ਇਹਦੀ ਡੋਜ਼ ਘਟਣੀ ਆ। ਮੰਨ ਲਓ ਕਿ 40, 45, 50 ਦਿਨ ਦੇ ਵਿੱਚ ਤੂੰ ਟੋਟਲੀ ਨਸ਼ੇ ਦੀ ਦਲਦਲ ਚੋਂ ਬਾਹਰ ਆ ਜਾਣਾ, ਤੈਨੂੰ ਪਹਿਲੇ ਦਿਨ ਇਹ ਲੋੜ ਨਹੀਂ ਪੈਣੀ। ਸਾਡੇ ਕੋਲ ਹਜ਼ਾਰਾਂ ਮਰੀਜ਼ ਇਹਨੂੰ ਲੈ ਕੇ ਠੀਕ ਹੋਏ ਆ। ਬਹੁਤ ਸਾਰੇ ਸਾਡੇ ਪੰਜਾਬ ਦੇ ਨਾਮੀ ਨਾਮ ਇਦਾਂ ਦੇ ਬਹੁਤ ਵੱਡੇ ਵੱਡੇ ਮਤਲਬ ਕਿ ਸ਼ਖਸੀਅਤਾਂ ਆ, ਜਿਨ੍ਹਾਂ ਨੇ ਸਾਡੇ ਇਸ ਦਵਾਈ ਨੂੰ ਲੋਕਾਂ ਦੇ ਭਲੇ ਲਈ ਪ੍ਰਮੋਟ ਕੀਤਾ ਕਿ ਹਾਂ ਬਈ ਕਿਸੇ ਦਾ ਧੀ, ਕਿਸੇ ਦਾ ਪੁੱਤ, ਕਿਸੇ ਦਾ ਮੰਨ ਲਓ ਕਿ ਭਰਾ ਇਸ ਦਲਦਲ ਚੋਂ ਨਿਕਲੇ।
ਬੱਚਾ, ਹਾਂ।
ਕਈ ਵਾਰ ਕਈ ਸਾਡੇ ਕੋਲ ਮਾਵਾਂ ਆਉਂਦੀਆਂ, ਸਾਡੇ ਕੋਲ ਆ ਕੇ ਰੋਂਦੀਆਂ, ਧਾਹਾਂ ਮਾਰਦੀਆਂ ਕਿ ਮੇਰਾ ਪੁੱਤ 18-20 ਸਾਲ ਦਾ, ਸੁੱਖਾਂ ਸੁੱਖ ਸੁੱਖ ਕੇ ਇਹਨੂੰ ਪਾਲਿਆ, ਸੁੱਖਾਂ ਸੁੱਖ ਸੁੱਖ ਕੇ ਇਹਨੂੰ ਮੰਗਿਆ, ਇਹਦੀਆਂ ਲੋਹੜੀਆਂ ਪਾਈਆਂ, ਇਹਦੇ ਲਈ ਕਿੰਨਾ ਕੁ ਸੋਚਿਆ ਸੀ, ਅੱਜ ਮੇਰਾ ਪੁੱਤ ਚਿੱਟੇ 'ਚ ਲੱਗ ਗਿਆ। ਠੀਕ ਹੈ ਨਾ? ਸਾਨੂੰ ਵੀ ਦੇਖ ਕੇ ਰੋਣਾ ਆਉਂਦਾ ਹੈ, ਕੀ ਹਾਲਾਤ ਆ ਬੰਦੇ ਦੇ, ਮਾਂ-ਬਾਪ ਕੀ ਸੋਚਦਾ ਆਪਣੇ ਬੱਚੇ ਬਾਰੇ। ਪਰ ਜਦੋਂ ਉਹ ਸਾਡੇ ਕੋਲ ਆਉਂਦੇ ਆ, ਪੁੱਤ ਇਹਦੀ ਜ਼ਿੰਦਗੀ ਬਚਾ ਲਾ, ਇਹਦੀ ਜ਼ਿੰਦਗੀ ਬਦਲ ਦੇ, ਉੱਥੇ ਅਸੀਂ ਉਹਨੂੰ ਇੱਕੋ ਇੱਕੋ ਸਵਾਲ ਪੁੱਛੀਦਾ ਆ ਕਿ ਮਾਤਾ, ਜੇ ਤਾਂ ਤੂੰ ਇਹਨੂੰ ਆਪ ਲੈ ਕੇ ਆਈ ਆ, ਫੇਰ ਤਾਂ ਅਸੀਂ ਕੋਈ ਗਾਰੰਟੀ ਨਹੀਂ ਦਿੰਦੇ ਵੀ ਇਹ ਨਸ਼ਾ ਛੱਡ ਜਾਊਗਾ। ਜੇ ਤੂੰ ਉਹਨੂੰ ਲੈ ਕੇ ਆਈ ਆ ਨਾ, ਪੁੱਤ ਚੱਲ ਤੇਰਾ ਨਸ਼ਾ ਛਡਾਉਣਾ, ਪਰ ਪੁੱਤ ਦਾ ਮਨ ਹੈ ਨਹੀਂ, ਤਾਂ ਅਸੀਂ ਇਹਦਾ ਨਸ਼ਾ ਛਡਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਜੇ ਮਾਤਾ ਇਹ ਤੈਨੂੰ ਲੈ ਕੇ ਆਇਆ ਕਿ ਮੰਮੀ ਚੱਲ ਮੇਰੇ ਨਾਲ, ਮੈਂ ਨਸ਼ਾ ਛੱਡਣਾ ਚਾਹੁੰਦਾ ਆ, ਮੈਂ ਆਹ ਦੇਖੀ ਸੀ ਵੀਡੀਓ, ਇਹਦੇ ਵਿੱਚ ਲੋਕ ਕਹਿੰਦੇ ਵੀ ਇਸ ਦਵਾਈ ਨਾਲ ਨਸ਼ਾ ਛੱਡਿਆ ਜਾ ਸਕਦਾ ਆ, ਜੇ ਇਹ ਤੈਨੂੰ ਇੰਨੀ ਗੱਲ ਕਹਿ ਕੇ ਇੱਥੇ ਲੈ ਕੇ ਆਇਆ, ਫੇਰ ਤੂੰ ਭਾਵੇਂ ਬੇਸ਼ੱਕ ਸਾਡੇ ਨਾਲ Agreement ਕਰ ਲਾ, ਤੇਰਾ ਪੁੱਤ ਕੱਲ ਤੋਂ ਨਸ਼ਾ ਛੱਡ ਦੂਗਾ।
ਕੱਲ ਤੋਂ?
ਕੱਲ ਤੋਂ ਪਹਿਲੀ ਖੁਰਾਕ ਨਾਲ ਤੇਰਾ ਪੁੱਤ ਨਸ਼ਾ ਛੱਡ ਦੂਗਾ। ਅਸੀਂ ਮਰੀਜ਼ ਨੂੰ, ਪੇਸ਼ੈਂਟ ਨੂੰ ਇਹ ਗੱਲ ਪਹਿਲਾਂ ਪੁੱਛੀ ਦੀ ਆ, ਭਰਾ ਮੇਰਿਆ, ਤੈਨੂੰ ਤੇਰੇ ਘਰ ਦੇ ਲੈ ਕੇ ਆਇਆ ਜਾਂ ਤੂੰ ਆਪਣੇ ਘਰ ਦੇ ਨੂੰ ਲੈ ਕੇ ਆਇਆ? ਬਜ਼ੁਰਗ ਆਉਂਦੇ ਆ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਕਿ ਆਹ ਮੇਰਾ ਮੁੰਡਾ ਚਿੱਟਾ ਖਾਂਦਾ ਹੈ, ਇਹ ਚਿੱਟਾ ਛੱਡਣਾ ਚਾਹੁੰਦਾ, ਇਹਦਾ ਚਿੱਟਾ ਛਡਾਉਣਾ। ਫਿਰ ਮੈਂ ਉਹਨੂੰ ਬੋਲਦਾ ਹੁੰਦਾ, ਬਜ਼ੁਰਗਾ, ਇੱਕ ਮਿੰਟ ਆਪਣੇ ਬੱਚੇ ਨੂੰ ਮਾੜਾ ਜਿਹਾ ਬਾਹਰ ਭੇਜੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ। ਜਦੋਂ ਮੈਂ ਉਹਨੂੰ ਪੁੱਛਦਾ, ਹਾਂਜੀ ਸਰ ਜੀ, ਤੁਸੀਂ ਦੱਸੋ, ਕੋਈ ਨਸ਼ਾ ਤਾਂ ਨਹੀਂ ਕਰਦੇ? ਉਹ ਕਹਿੰਦਾ, ਮੈਂ ਅਫੀਮ ਖਾਂਦਾ। ਮੈਂ ਕਿਹਾ, ਜਦੋਂ ਤੁਸੀਂ ਅਫੀਮ ਖਾਂਦੇ, ਤੁਸੀਂ ਆਪਣੇ ਬੱਚੇ ਨੂੰ ਕਿੱਦਾਂ ਸਮਝਾਓਗੇ? ਇਹ ਚਿੱਟੇ ਤੇ ਲੱਗਿਆ ਕਿੱਦਾਂ? ਕਹਿੰਦੇ ਸੀ ਘਰ ਅਫੀਮ ਪਈ ਹੁੰਦੀ ਸੀ, ਇਹਨੇ ਥੋੜ੍ਹੀ ਥੋੜ੍ਹੀ ਖਾਣੀ ਸ਼ੁਰੂ ਕਰਤੀ, ਇਹਦੀ ਡੋਜ਼ ਵੱਧਦੀ ਗਈ, ਇਹ ਮਾਹੌਲ ਦੇ ਵਿੱਚ, ਇਦਾਂ ਦੇ ਮਾਹੌਲ 'ਚ ਜੁੜਨਾ ਸ਼ੁਰੂ ਹੋ ਗਿਆ, ਇਦਾਂ ਦੇ ਸਰਕਲ ਦੇ ਵਿੱਚ ਆ ਗਿਆ, ਜਿੱਥੇ ਚਿੱਟਾ ਲਾਉਂਦੇ ਸੀ, ਇਹ ਚਿੱਟਾ ਲਾਉਣ ਲੱਗ ਪਿਆ। ਜਦੋਂ ਆਪਣੇ ਆਪ ਨੂੰ ਪਹਿਲਾਂ ਚੇਂਜ ਕਰਨਾ ਪੈਣਾ, ਆਪਣੇ ਪਰਿਵਾਰ ਦਾ ਮਾਹੌਲ ਚੇਂਜ ਕਰਨਾ ਪੈਣਾ। ਤੁਸੀਂ ਆਪਣੇ ਬੱਚਿਆਂ ਨੂੰ ਵੀ ਤਦੇ ਕੁਝ ਸਮਝਾ ਸਕਦੇ ਆ ਜੇ ਤੁਸੀਂ ਉਸ ਦਲਦਲ ਦੇ ਵਿੱਚ ਨਹੀਂ ਹੈਗੇ। ਸਾਡੇ ਕੋਲ ਬਹੁਤ ਪੇਸ਼ੈਂਟ ਆਉਂਦੇ ਜਿਹੜੇ ਪਹਿਲਾਂ ਆਪਣੇ ਬੱਚਿਆਂ ਦਾ ਚਿੱਟਾ ਨਸ਼ਾ ਛਡਾਉਂਦੇ ਆ, ਫਿਰ ਕਹਿੰਦੇ ਕੋਈ ਨਹੀਂ, ਇਹ ਵੀ ਠੀਕ ਹੋ ਗਿਆ, ਮੈਂ ਵੀ ਦਵਾਈ ਲੈ ਕੇ ਜਾਊਂਗਾ।
ਅੱਛਾ, ਇਦਾਂ ਵੀ ਹੋ ਜਾਂਦਾ?
ਇਦਾਂ ਵੀ ਹੁੰਦੀ ਸਾਡੇ ਕੋਲ।
ਕਿ ਪਰਿਵਾਰ ਦੇ ਵਿੱਚ ਨਸ਼ਾ ਇੰਨੇ ਲੋਕ ਕਰ ਰਹੇ ਨੇ ਤੇ ਉਹ ਕਹਿੰਦਾ ਕਿ ਜੇ ਮੇਰਾ ਬੱਚਾ ਠੀਕ ਹੋ ਗਿਆ ਤਾਂ ਮੈਂ ਵੀ
ਹਾਂ, ਮੈਂ ਵੀ ਛੱਡੂੰਗਾ। ਬਹੁਤ ਸਾਡੇ ਕੋਲ ਇਦਾਂ ਦੇ ਪੇਸ਼ੈਂਟ ਆਉਂਦੇ ਆ। ਹੁਣ ਮੈਂ ਤੁਹਾਨੂੰ ਇੱਕ ਦੱਸਦਾ, ਸਾਡੇ ਕੋਲ ਇੱਕ 75 ਸਾਲ ਦਾ ਬਜ਼ੁਰਗ ਆਇਆ ਸੀ।
ਉਹਦੇ ਬੇਟੀ ਨੇ ਬਾਹਰੋਂ ਆਸਟ੍ਰੇਲੀਆ ਦੇ ਵਿੱਚੋਂ ਸਾਡਾ ਇੰਟਰਵਿਊ, ਸਾਡੇ ਨਸ਼ੇ ਦੀ ਜਿਹੜੀ ਦਵਾਈ ਆ, ਇਹਦੀ ਕਿਤੇ ਵੀਡੀਓ ਦੇਖੀ, ਉਹਨੇ ਫੋਨ ਕੀਤਾ। ਉਹਨੂੰ ਪਤਾ ਸੀ ਵੀ ਮੇਰੇ ਫਾਦਰ ਸਾਹਿਬ 75 ਸਾਲ ਦੇ, 72 74 ਜੋ ਵੀ ਹੈ, ਉਹਨਾਂ ਦੀ ਏਜ ਸੀਗੀ ਸਮਥਿੰਗ ਇੰਨੀ ਕੁ ਸੀਗੀ, ਕਿ ਇਹ ਨਸ਼ਾ ਕਰਦੇ ਆ। ਵੀ ਉਹਨੇ ਆਪਣੇ ਚਾਚੇ ਨੂੰ ਬੋਲਿਆ ਕਿ ਚਾਚਾ ਚਾਚੀ ਨੂੰ ਇਹਨੂੰ ਲੈ ਜਾਓ ਉੱਥੇ, ਇਹਨੂੰ ਲਿਆ ਕੇ ਦਵਾਈ ਖਿਲਾਓ। ਤੇ ਉਹ ਬਾਬੇ ਨੇ ਘਰ ਨਹੀਂ ਦੱਸਿਆ ਸੀ ਮੈਂ ਨਸ਼ਾ ਕਰਦਾ ਕਿਹੜਾ, ਕਿੰਨਾ ਕਰਦਾ, ਠੀਕ ਹੈ ਨਾ? ਬਜ਼ੁਰਗ ਸੀ, ਉਹ ਚੀਜ਼ ਤੋਂ ਜੱਕਦਾ ਸੀਗਾ, ਨਹੀਂ ਦੱਸਣਾ ਚਾਹੁੰਦਾ ਸੀ, ਅੰਦਰੋਂ ਫੀਲ ਕਰਦਾ ਹੋਊਗਾ ਨਾ। ਤੇ ਜਦੋਂ ਸਾਡੇ ਕੋਲ ਆਇਆ ਤੇ ਮੇਰੇ ਕੋਲ ਆ ਕੇ ਬੈਠਿਆ, ਉਹਦੇ ਹਾਲਾਤ ਉਸ ਟਾਈਮ ਇਦਾਂ ਦੇ ਸੀਗੇ ਕਿ ਉਹਦੇ ਹੱਥ ਪੈਰ ਕੰਬਦੇ ਸੀ ਤੇ ਉਹਨੂੰ ਨਸ਼ਾ ਮਿਲਿਆ ਨਹੀਂ ਸੀ। ਤੇ ਆ ਕੇ ਜਦੋਂ ਮੇਰੇ ਆਫਿਸ ਦੇ ਵਿੱਚ ਬੈਠਾ ਤੇ ਉਹਦੇ ਘਰ ਦੇ ਕਹਿੰਦੇ ਕਿ ਇਹਨੂੰ ਇਸ ਟਾਈਮ ਬੰਦੇ ਦਿਸਦੇ ਆ, ਕੱਲਾ ਗੱਲਾਂ ਮਾਰਦਾ, ਇਹਦੀ ਇੰਨੀ ਬੁਰੀ ਕੰਡੀਸ਼ਨ ਹੈ ਤੇ ਆਹ ਹਾਲ ਆ। ਪਹਿਲਾਂ ਤਾਂ ਮੈਂ ਉਹਦੇ ਹਾਲਾਤ ਦੇਖੇ, ਇੱਕ ਨੇ ਉਹਨੂੰ ਸੱਜੇ ਫੜਿਆ, ਇੱਕ ਨੇ ਖੱਬੇ ਫੜਿਆ ਸੀ, ਲਿਆ ਕੇ ਮੇਰੇ ਮੂਹਰੇ ਬਿਠਾ ਲਿੱਤਾ। ਪਹਿਲਾਂ ਤਾਂ ਮੈਂ ਉਹਨੂੰ ਸੋਚਿਆ ਕਿ ਇਹਨੂੰ ਦਵਾਈ ਦਈਏ ਜਾਂ ਨਾ ਦਈਏ, ਇਹਦੇ ਪਹਿਲੇ ਹਾਲਾਤ ਬਹੁਤ ਜ਼ਿਆਦਾ ਮਾੜੇ, ਕਿੱਦਾਂ ਕਰੀਏ? ਮੈਂ ਕਿਹਾ, ਬਾਬਾ ਜੀ, ਨਸ਼ਾ ਕਿਹੜਾ ਕਰਦੇ ਆ? ਬਾਬੇ ਨੇ ਕੰਬਦੇ ਕੰਬਦੇ ਹੱਥਾਂ ਨਾਲ ਆਪਣੀ ਜੇਬ 'ਚੋਂ ਇੱਕ ਪਰਚੀ ਕੱਢੀ, ਲਿਖੀ ਹੋਈ ਸੀ। ਮੈਨੂੰ ਉਹਨੇ ਪਰਚੀ ਫੜਾਤੀ, ਆ ਪਰਚੀ ਪੜ੍ਹ ਲੈ ਪੁੱਤ। ਜਦੋਂ ਮੈਂ ਪਰਚੀ ਪੜ੍ਹੀ, ਕਹਿੰਦਾ ਸਭ ਤੋਂ ਪਹਿਲਾਂ ਥੱਲੜੀ ਲਾਈਨ ਪੜ੍ਹੀਂ, ਸਭ ਤੋਂ ਪਹਿਲਾਂ ਜਿਹੜੀ ਥੱਲੇ ਲਾਈਨ ਲਿਖੀ ਉਹ ਪੜ੍ਹੀਂ, ਉੱਪਰਲੀ ਲਾਈਨ ਨਾ ਬਾਅਦ ਚ ਪੜ੍ਹੀਂ ਮੈਨੂੰ ਕਹਿੰਦਾ। ਮੈਂ ਥੱਲੇ ਲਾਈਨ ਪੜ੍ਹੀ, ਥੱਲੜੀ ਲਾਈਨ ਲਿਖੀ ਹੋਈ ਸੀ ਵੀ ਜੋ ਮੈਂ ਨਸ਼ਾ ਕਰਦਾ ਉਹ ਮੈਂ ਛੱਡਣਾ ਚਾਹੁੰਦਾ ਆ, ਜੋ ਮੈਂ ਨਸ਼ਾ ਕਰਦਾ ਇਹਦੇ ਵਿੱਚ ਲਿਖਿਆ, ਪਰ ਮੇਰੇ ਨਾਲ ਦੇ ਆਏ ਜਿਹੜੇ ਆਏ ਆ ਉਹਨਾਂ ਨੂੰ ਨਹੀਂ ਦੱਸਣਾ ਮੈਂ ਨਸ਼ਾ ਕਰਦਾ ਕਿਹੜਾ ਆ। ਫਿਰ ਜਦੋਂ ਮੈਂ ਉਹਦੇ ਵਿੱਚ ਪੜ੍ਹਿਆ, ਬਾਬਾ ਡੇਲੀ ਦੀਆਂ, ਰੋਜ਼ ਦੀਆਂ ਤਿੰਨ ਜੀਭ ਵਾਲੀਆਂ ਗੋਲੀਆਂ ਤੇ ਲੱਗਿਆ ਸੀ।
75 ਸਾਲ ਦਾ।
75 ਸਾਲ ਦਾ ਬਜ਼ੁਰਗ ਰੋਜ਼ ਦੀਆਂ ਤਿੰਨ ਜੀਭ ਵਾਲੀਆਂ ਗੋਲੀਆਂ ਤੇ ਲੱਗਿਆ ਸੀ। ਉਸ ਤੋਂ ਇਲਾਵਾ ਕਿਤੇ ਮਾੜੀ ਮੋਟੀ ਫੀਮ ਮਿਲ ਗਈ ਜਾਂ ਸ਼ਾਮ ਨੂੰ ਪਾਈਆ ਲੱਗ ਗਿਆ, ਉਹਨੇ ਸਾਰੀ ਡਿਟੇਲ ਉਹਦੇ ਵਿੱਚ ਲਿਖੀ ਹੋਈ ਸੀ। ਪਹਿਲਾਂ ਮੈਂ ਸੋਚਿਆ ਇਹਨੂੰ ਦਵਾਈ ਦਈਏ ਕਿੱਦਾਂ ਨਾ ਕਰੀਏ। ਮੈਂ ਪਹਿਲਾਂ ਬਾਬੇ ਨੂੰ ਇਹ ਕਿਹਾ, ਮੈਂ ਕਿਹਾ, ਬਾਬਾ ਜੀ, ਪਹਿਲਾਂ ਤੂੰ ਇੱਥੇ ਬੈਠ ਕੇ ਚਾਰ ਖੁਰਾਕਾਂ ਖਾ, ਉੱਧਰ ਬੈਠ ਜਾ ਨੂੰ ਮੈਂ ਹੋਰ ਪੇਸ਼ੈਂਟ ਅਟੈਂਡ ਕਰ ਲੈਂਦਾ, ਬਾਅਦ ਚ ਤੇਰੇ ਨਾਲ ਗੱਲ ਕਰਦਾ। ਜਦੋਂ 20-25 ਮਿੰਟ ਹੋਏ, ਬਾਬਾ ਜੀ ਮੇਰੇ ਕੋਲ ਆਏ, ਬਾਬਾ ਜੀ ਨੂੰ ਬੰਦੇ ਦਿਸਣੋਂ ਹਟ ਗਏ।
ਜਦੀ?
ਹਾਂ, ਮਤਲਬ 20-25 ਮਿੰਟ, 20-25 ਮਿੰਟ ਦੇ ਵਿੱਚ ਉਹਨਾਂ ਨੂੰ ਜਿਹੜਾ ਦੀਂਹਦਾ ਸੀ ਵੀ ਹਾਂ ਮੈਨੂੰ ਉਹਨੂੰ ਪਤਾ ਨਹੀਂ, ਕਿਉਂਕਿ ਜਦੋਂ ਬੰਦਾ ਨਸ਼ੇ ਦੀ ਡੋਜ਼ ਵੱਧ ਜਾਂਦੀ ਹੈ ਨਾ, ਜ਼ਿਆਦਾ ਉਮਰ ਹੋ ਜਾਂਦੀ ਹੈ, ਵੀ ਬੰਦੇ ਦੇ ਦਿਮਾਗ 'ਚ ਖੁਸ਼ਕੀ ਪੈਣ ਲੱਗ ਪੈਂਦੀ ਹੈ, ਬੰਦਾ ਅਵਲੀਆਂ ਟਵਲੀਆਂ ਮਾਰਨ ਲੱਗ ਪੈਂਦਾ ਨਸ਼ੇ ਦੀ ਤੋੜ ਦੇ ਵਿੱਚ। ਉਹਨੂੰ ਬਿਲਕੁਲ ਨਾਰਮਲ ਹੋ ਗਿਆ, ਉਹਦਾ ਨੱਕ 'ਚੋਂ ਪਾਣੀ ਪੂਣੀ ਆਉਣਾ ਬੰਦ ਹੋ ਗਿਆ, ਨਾਰਮਲ। ਕਹਿੰਦਾ ਮੈਨੂੰ ਹੁਣ ਫਰਕ ਵਾ, ਮੈਨੂੰ ਤੂੰ ਪੂਰਾ ਡੱਬਾ ਦੇ। ਇੱਕ ਡੱਬਾ ਲੈ ਗਿਆ, ਇੱਕ ਡੱਬਾ ਖਾਧਾ, 2-3 ਦਿਨ ਦਾ ਕੋਰਸ ਸੀ ਉਹਦਾ ਇੱਕ ਡੱਬੇ ਦਾ। ਜਦੋਂ ਅਗਲੀ ਵਾਰ ਉਹ ਆਇਆ ਤਾਂ ਅਗਲੀ ਵਾਰ ਉਹ ਆਪ ਚੱਲ ਕੇ ਆਇਆ, ਮੇਰੇ ਕੋਲੋਂ ਦਵਾਈ ਲੈ ਕੇ ਗਿਆ, ਕਹਿੰਦਾ ਮੈਂ ਬਿਲਕੁਲ ਠੀਕ ਹਾਂ। ਫਿਰ ਜਦੋਂ ਤੁਸੀਂ ਸਾਡੀ ਇੰਟਰਵਿਊ ਦੇਖੀ, ਉਹ ਪਰਵਾਨਾ ਜੀ ਨੇ ਸਾਡੇ ਇਸ ਦਵਾਈ ਬਾਰੇ ਜ਼ਿਕਰ ਕੀਤਾ ਆ, ਲੋਕਾਂ ਨੂੰ ਮੈਸੇਜ ਦਿੱਤਾ ਸੀ, ਠੀਕ ਆ। ਤੇ ਮੈਂ ਕਿਹਾ, ਬਾਬਾ ਜੀ, ਤੁਸੀਂ ਪਰਵਾਨਾ ਜੀ ਦੀ ਇੰਟਰਵਿਊ ਦੇਖ ਕੇ ਮੇਰੇ ਕੋਲ ਆਏ ਸੀ? ਕਹਿੰਦੇ ਹਾਂਜੀ, ਉਹਨਾਂ ਨੇ ਦੇਖ ਕੇ ਆਏ ਸੀ। ਮੈਂ ਕਿਹਾ, ਤੁਹਾਡੀ ਉਹਨਾਂ ਨਾਲ ਗੱਲ ਕਰਾਈਏ। ਉਹਨਾਂ ਨੇ ਮੈਂ ਗੱਲ ਕਰਾਈ ਪਰਵਾਨਾ ਜੀ ਨਾਲ। ਪਰਵਾਨਾ ਜੀ ਨੂੰ ਮੈਂ ਫੋਨ ਲਾ ਕੇ ਇਹਨਾਂ ਦੇ ਕੰਨ ਨੂੰ ਲਾਤਾ, ਮੈਂ ਕਿਹਾ, ਬਾਬਾ ਜੀ, ਗੱਲ ਕਰੋ। ਤੇ ਪਰਵਾਨਾ ਜੀ ਨੇ ਬੋਲਿਆ, ਬਾਬਾ ਜੀ, ਕਿੱਦਾਂ, ਠੀਕ ਆ? ਉਹ ਕਹਿੰਦਾ ਮੇਰੀ ਜ਼ਿੰਦਗੀ ਬਦਲਤੀ, ਮੈਨੂੰ ਇਸ ਉਮਰ ਦੇ ਵਿੱਚ ਬਹੁਤ ਟੈਨਸ਼ਨ ਸੀਗੀ ਵੀ ਕਿੱਥੋਂ ਨਸ਼ਾ ਅਰੇਂਜ ਕਰਨਾ, ਕਿੱਦਾਂ ਰਹਿਣਾ ਆ, ਇਸ ਦਵਾਈ ਨੇ ਮੇਰੀ ਜ਼ਿੰਦਗੀ ਬਦਲਤੀ। ਅੱਗੇ ਪਰਵਾਨਾ ਜੀ ਨੂੰ ਬੋਲੇ ਕਿ ਬਾਬਾ ਜੀ, ਇੱਕ ਲੈਸ ਕਰਾ ਦੇਵਾਂ? ਕਹਿੰਦਾ ਪੁੱਤਰਾ, ਲੈਸ ਨਹੀਂ ਕਰਾਉਣੀ, ਮੈਂ 200 ਰੁਪਏ ਵੱਧ ਦੇ ਕੇ ਜਾਊਂਗਾ।
ਲੈਸ ਨਹੀਂ ਕਰਾਉਣੀ। ਜਿਹੜੀ ਚੀਜ਼ ਨੇ ਮੇਰੀ ਜ਼ਿੰਦਗੀ ਬਦਲਤੀ, ਮੈਂ 200 ਵੱਧ ਦੇ ਕੇ ਜਾਊਂਗਾ। ਐਦਾਂ ਦੀ ਸੋਚ ਵੀ ਲੋਕਾਂ ਦੀ ਹੈਗੀ ਹੈ ਭਾਜੀ। ਬਟ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਜਦੋਂ ਤੁਸੀਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦਾ ਨਸ਼ਾ ਛੁਡਾਉਣਾ ਆ, ਕਿਸੇ ਨੂੰ ਵੀ ਨਸ਼ੇ ਦੀ ਦਲਦਲ ਚੋਂ ਕੱਢਣਾ ਹੈ, ਚਾਹੇ ਉਹ ਭਾਵੇਂ ਚਿੱਟਾ ਲਾਉਂਦਾ ਹੋਵੇ, ਚਾਹੇ ਉਹ ਜੀਭ ਵਾਲੀ ਗੋਲੀ ਲਾਉਂਦਾ ਹੋਵੇ, ਚਾਹੇ ਡੋਡੇ, ਚਾਹੇ ਫੀਮ, ਚਾਹੇ ਕੋਈ ਵੀ ਮੈਡੀਕਲ ਨਸ਼ਾ, ਪ੍ਰੈਗਾ ਸ਼ਰੈਗਾ, ਇਦਾਂ ਦੇ ਨਸ਼ੇ ਆਉਂਦੇ ਜਿਹੜੇ ਕਈ ਸਾਨੂੰ ਵੀ ਨਹੀਂ ਪਤਾ ਹੁੰਦੇ, ਉਹਨਾਂ ਤੋਂ ਪਤਾ ਲੱਗਦਾ ਵੀ ਇਹ 'ਚ ਆਹ ਇਹਨੂੰ ਵੀ ਅਸੀਂ ਨਸ਼ੇ ਲਈ ਵਰਤ ਸਕਦੇ ਹਾਂ। ਤੁਸੀਂ ਕਿਸੇ ਦਾ ਵੀ ਨਸ਼ਾ ਛੁਡਾਉਣਾ ਚਾਹੁੰਦੇ ਆਪਣੇ ਪਰਿਵਾਰ ਦੇ ਵਿੱਚ, ਜਿੰਨਾ ਤੁਸੀਂ ਨਸ਼ਾ ਉਹਨੂੰ ਆਪਣੇ ਘਰ 'ਚ, ਆਪਣੇ ਮਾਹੌਲ 'ਚ ਰੱਖ ਕੇ ਉਹਨੂੰ ਉਹ ਦਲਦਲ ਦੇ ਵਿੱਚੋਂ ਕੱਢ ਸਕਦੇ ਆ, ਤੁਸੀਂ ਹੋਰ ਜਗ੍ਹਾ ਨਹੀਂ ਕੱਢ ਸਕਦੇ।
ਨਹੀਂ ਕੱਢ ਸਕਦੇ।
ਉਹਨੂੰ ਅਸੀਂ ਪੇਸ਼ੈਂਟ ਨੂੰ ਹਮੇਸ਼ਾ ਬੋਲੀਦਾ ਕਿ ਜਦੋਂ ਤੁਸੀਂ ਇਹ ਦਵਾਈ ਤੁਸੀਂ ਸ਼ੁਰੂ ਕਰਾਉਣੀ ਆ, ਜਿਹੜਾ ਤੁਹਾਡੇ ਘਰ ਦਾ ਬੰਦਾ ਨਸ਼ਾ ਕਰਦਾ, 40-45 ਦਿਨ ਦੇ ਕੋਰਸ ਦੇ ਵਿੱਚ ਤੁਸੀਂ ਉਹਨੂੰ ਇਹ ਫੀਲ ਨਹੀਂ ਕਰਾਉਣਾ ਤੂੰ ਨਸ਼ਾ ਛੱਡਣ ਦੀ ਦਵਾਈ ਖਾ ਰਿਹਾ। ਨਸ਼ਾ ਸ਼ਬਦ ਆਪਣੇ ਘਰ ਦੇ ਵਿੱਚ ਉਹਦੇ ਮੂਹਰੇ ਬੋਲਣਾ ਨਹੀਂ ਹੈਗਾ, ਕਿਉਂਕਿ ਦਿਮਾਗ ਨੂੰ ਸਿੰਪਟਮ ਨਹੀਂ ਦੇਣਾ। ਦਿਮਾਗ ਬਹੁਤ ਚਲਾਕ ਹੁੰਦਾ, ਠੀਕ ਹੈ। ਇਹਨੂੰ ਇੱਕ ਆਦਤ ਪੈ ਚੁੱਕੀ ਆ। ਜਦੋਂ ਨਸ਼ਾ ਵਰਡ ਇਹਦੇ ਦਿਮਾਗ ਦੇ ਵਿੱਚ ਆਣਾ ਆ, ਇਹਦਾ ਦਿਮਾਗ ਦੁਬਾਰਾ ਉਸ ਚੀਜ਼ ਲਈ ਜਾਗਣਾ ਆ। ਤੁਸੀਂ ਇਹਨੂੰ ਉਹ ਚੀਜ਼ ਫੀਲ ਨਹੀਂ ਕਰਾਉਣੀ ਵੀ ਤੂੰ ਨਸ਼ਾ ਛੱਡ ਰਿਹਾ, ਤੂੰ ਨਸ਼ੇ ਵਾਲੀ ਦਵਾਈ ਨਹੀਂ ਖਾਂਦਾ, ਤੂੰ ਨਸ਼ੇ ਵਾਲੀ ਆਹ ਨਹੀਂ ਕਰਦਾ। ਇਹ ਨਸ਼ਾ।